ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਚਲੋ ਜੀ, ਬਣਾਉਣੀ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਬਣਾਉਣ ਵਾਸਤੇ ਆਪਾਂ ਸਿਲਾਈ ਤੇ 19 ਕੁੰਡੇ ਪਾਏ ਆ ਜੀ। ਤੇ ਆਪਣਾ ਹੈਗਾ ਜੀ ਇਹ 7-7 ਕੁੰਡਿਆਂ ਦਾ ਡਿਜ਼ਾਈਨ ਹੈ ਤੇ ਇੱਕ ਇੱਕ ਕੁੰਡਾ ਆਪਾਂ ਸਾਈਡ ਤੇ ਰੱਖਿਆ। ਤੇ ਟੋਟਲ ਆਪਾਂ 19 ਕੁੰਡੇ ਪਾਏ ਆ ਤੇ ਆਪਾਂ ਉਲਟੀ ਸਿਲਾਈ ਵੀ ਬਣਾ ਲਈ ਕੁੰਡੇ ਪਾ ਕੇ। ਤੇ ਹੁਣ ਆਪਾਂ ਸਿੱਧੇ ਪਾਸੇ ਆ। ਤੇ ਡਿਜ਼ਾਈਨ ਬਹੁਤ ਸੋਹਣਾ ਜੀ, ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ ਬਹੁਤ ਸੋਹਣਾ ਬਣ ਕੇ ਆਉਂਦਾ, ਬਹੁਤ ਜਲਦੀ ਬਣਦਾ ਤੇ ਸੋਹਣਾ ਵੀ ਬਹੁਤ ਲੱਗਦਾ ਜੀ। ਤੇ ਚਲੋ ਜੀ, ਬਣਾਉਣਾ ਸਟਾਰਟ ਕਰਦੇ ਹਾਂ ਆਪਾਂ ਡਿਜ਼ਾਈਨ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ ਚੈਨਲ ਨੂੰ subscribe, ਵੀਡੀਓ ਨੂੰ ਸ਼ੇਅਰ ਤੇ ਲਾਈਕ ਵੱਧ ਤੋਂ ਵੱਧ ਜ਼ਰੂਰ ਕਰ ਲਿਓ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ ਹੋਊਗਾ ਜੀ। ਜਿਨ੍ਹਾਂ ਨੇ ਆਪਣੇ ਚੈਨਲ ਨੂੰ subscribe ਕੀਤਾ ਹੋਇਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਨਵੇਂ ਦੇਖਣ ਵਾਲੇ ਜ਼ਰੂਰ ਜ਼ਰੂਰ ਆਪਣੇ ਚੈਨਲ ਨੂੰ ਵੱਧ ਤੋਂ ਵੱਧ subscribe, ਵੀਡੀਓ ਨੂੰ ਸ਼ੇਅਰ ਤੇ ਲਾਈਕ ਕਰ ਦੇਣ ਜੀ। ਚਲੋ ਜੀ, ਬਣਾਉਣਾ ਸਟਾਰਟ ਕਰਦੇ ਹਾਂ ਆਪਾਂ ਡਿਜ਼ਾਈਨ। ਆਪਾਂ ਉਤਾਰਾਂਗੇ ਜੀ, ਫਸਟ ਵਾਲਾ ਕੁੰਡਾ ਆਪਾਂ ਉਤਾਰ ਲਵਾਂਗੇ। ਜੇ ਤੁਸੀਂ ਬਣਾਉਣਾ ਚਾਹੁੰਦੇ ਬਣਾ ਸਕਦੇ ਹੋ। ਤੇ ਆਪਾਂ ਤਿੰਨ ਕੁੰਡੇ ਬਣਾਵਾਂਗੇ ਜੀ ਉਲਟੇ। ਧਾਗਾ ਆਪਾਂ ਇੱਧਰ ਹੀ ਰੱਖਾਂਗੇ ਕਿਉਂਕਿ ਆਪਾਂ ਜਿਹੜੇ ਆਹ ਚਾਰ ਕੁੰਡੇ ਇਹਨਾਂ ਤੇ ਆਪਾਂ ਡਿਜ਼ਾਈਨ ਬਣਾਉਣਾ। ਇਹਨਾਂ ਕੁੰਡਿਆਂ ਨੂੰ ਆਪਾਂ ਇਸ ਤਰ੍ਹਾਂ ਉਲਟਾ ਕੇ ਧਾਗਾ ਇੱਧਰ ਹੀ ਰੱਖਾਂਗੇ, ਇਸ ਤਰ੍ਹਾਂ ਦੋਵਾਂ ਦਾ ਇੱਕ ਕਰ ਦਿਆਂਗੇ। ਹੁਣ ਆਪਾਂ ਆਹ ਦੋ ਕੁੰਡੇ ਜਿਹੜੇ ਇਹਨਾਂ ਦਾ ਇਸ ਤਰ੍ਹਾਂ ਦੋਵਾਂ ਦਾ ਇੱਕ ਕਰਾਂਗੇ। ਧਾਗਾ ਆਪਾਂ ਹੁਣ ਇੱਧਰ ਹੀ ਰੱਖਾਂਗੇ ਪਿੱਛੇ ਤੇ ਸਿਲਾਈ ਇੱਧਰ ਕਰਾਂਗੇ, ਇਸ ਤਰ੍ਹਾਂ ਆਪਾਂ ਕੁੰਡਾ ਬਣਾ ਲਵਾਂਗੇ। ਤਿੰਨ ਕੁੰਡੇ ਆਪਾਂ ਇੱਥੇ ਉਲਟੇ ਬਣਾਵਾਂਗੇ ਜੀ। ਇਹ ਆਪਾਂ ਵਲ ਪਾਵਾਂਗੇ ਦੂਜੂ, ਜੇ ਪਾਉਂਦੇ ਆ ਤਾਂ ਉਵੇਂ ਬਾਹਲੀ ਵੱਡੀ ਉਹ ਗਲੀ ਜਿਹੀ ਬਣ ਜੂਗੀ ਤੇ ਆਪਾਂ ਧਾਗਾ ਇੱਧਰ ਹੀ ਰੱਖਾਂਗੇ ਤੇ ਦੋਵਾਂ ਦਾ ਇੱਕ ਕਰ ਦਾਂਗੇ। ਪਹਿਲਾਂ ਦੋਵਾਂ ਦਾ ਇੱਕ ਇਸ ਤਰ੍ਹਾਂ ਕਰ ਲਵਾਂਗੇ। ਹੁਣ ਆਪਾਂ ਧਾਗਾ ਇੱਧਰ ਹੀ ਰੱਖਾਂਗੇ ਤੇ ਤਿੰਨ ਕੁੰਡੇ ਉਲਟੇ ਬਣਾ ਲਾਂਗੇ। ਆਪਣਾ ਜਿਹੜਾ ਇੱਕ ਇੱਕ ਕੁੰਡਾ ਆਪਾਂ ਘਟਾਇਆ ਉਹ ਆਪਣਾ ਇਸ ਤਰ੍ਹਾਂ ਵੱਧ ਗਿਆ ਜੀ। ਹੁਣ ਆਪਾਂ ਉਲਟੀ ਸਾਈਡ ਆ ਗਏ। ਉਲਟੀ ਸਾਈਡ ਆਪਾਂ ਇਹ ਸਿਲਾਈ ਦੇਖੋ ਜੀ ਬਣਾਵਾਂਗੇ, ਸਾਰੇ ਕੁੰਡੇ ਆਪਾਂ ਉਲਟੇ ਬਣਾਵਾਂਗੇ। ਆਹ ਦੇਖੋ ਜੀ, ਆਪਣਾ ਆਹ ਕੁੰਡਾ ਆ ਗਿਆ ਵਲ ਪਾਇਆ ਜਿਹੜਾ, ਤੇ ਇਹਨੂੰ ਵੀ ਆਪਾਂ ਇਸ ਤਰ੍ਹਾਂ ਬਣਾ ਲਵਾਂਗੇ। ਦੇਖੋ ਜੀ, ਉਲਟੀ ਸਿਲਾਈ ਆਪਾਂ ਬਣਾ ਲਈ। ਹੁਣ ਆਪਾਂ ਸਿੱਧੀ ਸਾਈਡ ਆ ਗਏ ਜੀ, ਸਿੱਧੇ ਪਾਸੇ ਆ ਗਏ ਆਪਾਂ। ਹੁਣ ਤਿੰਨ ਕੁੰਡੇ ਉਲਟੇ ਬਣਾਵਾਂਗੇ ਜੀ, ਇੱਕ ਕੁੰਡਾ ਤਾਰ ਕੇ। ਹੁਣ ਆਪਾਂ ਆਹ ਕੁੰਡੇ ਸਿੱਧੇ ਬਣਾਵਾਂਗੇ ਜੀ, ਚਾਰ ਕੁੰਡੇ ਜਿਹੜੇ ਆਪਣੇ ਇਹ ਆਪਾਂ ਸਿੱਧੇ ਬਣਾਵਾਂਗੇ, ਤਿੰਨ ਕੁੰਡੇ ਉਲਟੇ ਬਣਾਵਾਂਗੇ, ਚਾਰ ਕੁੰਡੇ ਸਿੱਧੇ, ਤਿੰਨ ਕੁੰਡੇ ਉਲਟੇ। ਉਲਟੀ ਸਿਲਾਈ ਇਹ ਆਪਣੀ ਪੂਰੀ ਉਲਟੀ ਬਣੂਗੀ ਜੀ। ਐਵੇਂ ਦਾ ਜਿਹੜਾ ਡਿਜ਼ਾਈਨ ਹੁੰਦਾ ਜੀ, ਇਹ 'ਚ ਉਲਟੀ ਸਿਲਾਈ ਉਲਟੀ ਬਣੇ ਉਹ ਬਹੁਤ ਆਸਾਨ ਹੁੰਦਾ ਜੀ ਬਣਾਉਣਾ, ਕਿਉਂਕਿ ਵਾਰੀ ਵਾਰੀ ਧਾਗਾ ਆਪਾਂ ਨੂੰ ਇੱਧਰ ਉੱਧਰ ਨਹੀਂ ਕਰਨਾ ਪੈਂਦਾ ਅਤੇ ਇਸ ਲਈ ਇਹ ਬਹੁਤ ਜਲਦੀ ਜਲਦੀ ਬਣ ਜਾਂਦਾ ਹੈ। ਹੁਣ ਜੀ ਆਪਣਾ ਇੱਕ ਡਿਜ਼ਾਈਨ ਬਣ ਕੇ ਤਿਆਰ ਹੋਇਆ। ਹੁਣ ਫਿਰ ਤੋਂ ਆਪਾਂ ਤਿੰਨ ਕੁੰਡੇ ਬਣਾਵਾਂਗੇ ਜੀ ਉਲਟੇ। ਆਹ ਤਿੰਨ ਕੁੰਡੇ ਤਾਂ ਆਪਣੇ ਇਸੇ ਤਰ੍ਹਾਂ ਹੀ ਬਣਨੇ ਹੈਗੇ ਉਲਟੇ ਸਿੱਧੇ ਪਾਸੇ, ਅਤੇ ਆਹ ਦੋ ਕੁੰਡੇ ਇਸ ਤਰ੍ਹਾਂ ਉਲਟਾਵਾਂਗੇ, ਧਾਗਾ ਆਪਣੇ ਵੱਲ ਹੀ ਰੱਖਾਂਗੇ, ਦੋਵਾਂ ਦਾ ਇੱਕ ਕਰ ਦਾਂਗੇ। ਹੁਣ ਅਸੀਂ ਪਹਿਲਾਂ ਦੋਵਾਂ ਦਾ ਇੱਕ ਕਰ ਲਵਾਂਗੇ, ਧਾਗਾ ਪਿੱਛੇ ਰੱਖਾਂਗੇ ਅਤੇ ਆਹ ਕੁੰਡੇ ਤਿੰਨ ਜਿਹੜੇ ਇਹਨਾਂ ਨੂੰ ਉਲਟੇ ਬਣਾ ਲਾਂਗੇ। ਉਲਟੀ ਸਿਲਾਈ ਬਣਾਵਾਂਗੇ। ਹੁਣ ਆਪਾਂ ਇਹ ਆਪਣੀ ਉਲਟੀ ਸਿਲਾਈ ਉਲਟੀ ਬਣੂਗੀ, ਪੂਰੇ ਕੁੰਡੇ ਉਲਟੇ ਉਲਟੇ ਬਣਾ ਕੇ ਕੰਪਲੀਟ ਕਰਾਂਗੇ।
ਲਓ ਜੀ, ਆਪਣਾ ਇੱਕ ਡਿਜ਼ਾਈਨ ਬਣ ਕੇ ਤਿਆਰ ਹੋਇਆ ਤੇ ਦੇਖੋ ਜੀ ਕਿੰਨਾ ਸੋਹਣਾ ਲੱਗਦਾ। ਤੇ ਹੁਣ ਆਪਾਂ ਦੋ ਸਲਾਈਆਂ ਵਿੱਚ ਪਲੇਨ ਹੋਰ ਕੱਢ ਲਵਾਂਗੇ। ਦੋ ਸਲਾਈਆਂ ਕੱਢ ਕੇ ਫਿਰ ਆਪਾਂ ਡਿਜ਼ਾਈਨ ਫਿਰ ਆਹ ਬਣਾਵਾਂਗੇ। ਚਾਰ ਚਾਰ ਸਲਾਈਆਂ ਆਪਾਂ ਬਣਾਉਂਦੇ ਜਾਵਾਂਗੇ ਇਸੇ ਤਰ੍ਹਾਂ। ਹੁਣ ਆਪਣੀਆਂ ਦੋ ਸਲਾਈਆਂ ਬਣੀਆਂ, ਦੋ ਆਪਾਂ ਇੱਕ ਸਿੱਧੀ ਇੱਕ ਉਲਟੀ ਬਣਾ ਲਾਂਗੇ ਤੇ ਫਿਰ ਜਿਹੜੀ ਪੰਜਵੀਂ ਅਗਲੀ ਆਪਾਂ ਫਸਟ ਸਿਲਾਈ ਵਾਂਗੂ ਹੀ ਪਾਵਾਂਗੇ ਇਸ ਤਰ੍ਹਾਂ, ਤਾਂ ਆਪਾਂ ਡਿਜ਼ਾਈਨ ਸਟਾਰਟ ਕਰ ਲਾਂਗੇ। ਚਾਰ ਚਾਰ ਸਲਾਈਆਂ ਬਣਦੀਆਂ ਜੀ ਡਿਜ਼ਾਈਨ ਦੀਆਂ ਤੇ ਬਹੁਤ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੁੰਦਾ ਜੀ। ਥੋੜ੍ਹਾ ਆਪਾਂ ਤੁਹਾਨੂੰ ਬਣਿਆ ਦਿਖਾਉਂਦੇ ਹਾਂ। ਦੇਖੋ ਜੀ ਕਿੰਨਾ ਸੋਹਣਾ ਲੱਗਦਾ ਜੀ, ਸਿੱਧੀਆਂ ਸਿੱਧੀਆਂ ਲਸਰਾਂ ਨਾਲੇ ਸੌਖਾ ਤੇ ਨਾਲੇ ਸੋਹਣਾ ਜੀ। ਤੇ ਚਲੋ ਜੀ, ਜ਼ਰੂਰ ਟਰਾਈ ਕਰਿਓ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਤੇ ਚੈਨਲ ਨੂੰ subscribe ਤੇ ਲਾਈਕ ਵੱਧ ਤੋਂ ਵੱਧ ਕਰ ਦਿਆ ਕਰੋ ਜੀ, ਤੇ ਆਪਣੇ ਚੈਨਲ ਨੂੰ ਕਰੋ ਜੀ ਸਪੋਰਟ ਵੱਧ ਤੋਂ ਵੱਧ ਦਿਲ ਖੋਲ੍ਹ ਕੇ ਜੀ। ਜੇ ਆਪਾਂ ਇਸ ਲਾਈਨ ਤੇ ਗੱਡੀ ਦੀ ਤੇ ਚੜ੍ਹੇ ਹਾਂ ਤਾਂ ਦਿਲ ਖੁੱਲ੍ਹਾ ਕਰਕੇ ਚੈਨਲ ਨੂੰ ਸਪੋਰਟ ਤੇ ਵੱਧ ਤੋਂ ਵੱਧ ਲਾਈਕ ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਜੀ। ਤੇ ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਸੋਹਣੀ ਜਿਹੀ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਜੇ ਕੋਈ ਗਲਤ ਬੋਲਿਆ ਗਿਆ ਤਾਂ ਮਾਫੀ ਕਰ ਦਿਓ ਜੀ। ਵੈਸੇ ਤਾਂ ਆਪਾਂ ਕੁਛ ਨਹੀਂ ਕਿਹਾ, ਤੇ ਚਲੋ ਜੀ ਆਪਾਂ ਆਪਣੇ ਚੈਨਲ ਨੂੰ ਸਪੋਰਟ ਕਰਨ ਵਾਸਤੇ ਹੀ ਕਿਹਾ ਜੀ। ਤੇ।